ਹੋ ਸਕਦਾ ਵੀ ਕਿਸੇ ਨੂੰ ਨਾ ਹੀ ਚੰਗੀਆਂ ਲੱਗਣ, ਪਰ ਹੈ ਸੱਚੀਆਂ, ਵਿਚਾਰ ਜ਼ਰੂਰ ਕਰਿਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਨੰਦੇੜ ਸਾਹਿਬ ਤੋਂ ਚਿਖਾ ਤੇ ਚੜ੍ਹਦੇ ਆ ਤੇ ਸਿੱਖਾਂ ਲਈ, ਪੰਜਾਬ ਲਈ, ਇਸ ਭਾਰਤ ਦੇਸ਼ ਲਈ ਬਾਬਾ ਵਿਨੋਦ ਸਿੰਘ ਸਾਹਿਬ ਜੀ ਨੂੰ ਤੋਰਦੇ ਆ। ਉਦੋਂ ਬਾਅਦ ਮਿਸਲਾਂ ਬਣਦੀਆਂ ਜਿਹਦੇ ਚੋਂ ਤਰਨਾ ਦਲ ਨਿਕਲਦੇ ਆ। ਸਰਮੌਰ ਪਹਿਲਾ ਦਲ ਬੁੱਢਾ ਦਲ ਹੁੰਦਾ ਚੱਕਰਵਰਤੀ, ਜਿਹਦੇ ਅੱਜ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਖਵਾਉਂਦੇ ਆ। ਪੰਜ ਕੁ ਸੰਪਰਦਾਵਾਂ ਜਥੇਬੰਦੀਆਂ ਬਾਰੇ ਗੱਲ ਜ਼ਰੂਰੀ ਕਰਾਂਗੇ। ਪਹਿਲੀ ਬੁੱਢਾ ਦਲ, ਉਦੋਂ ਬਾਅਦ ਬਿਧੀ ਚੰਦ ਦਲ, ਉਦੋਂ ਬਾਅਦ ਤਰਨਾ ਦਲ, ਹਰੀਆਂ ਵੇਲਾਂ, ਦਮਦਮੀ ਟਕਸਾਲ। ਕਿਸਾਨ ਅੰਨਦਾਤਾ ਤੇ ਦਾਤੇ ਪੂਜਣਯੋਗ ਹੁੰਦੇ ਆ। ਅਸੀਂ ਤੁਹਾਡੇ ਚਰਨਾਂ ਦੀ ਧੂੜ ਆ ਜੀ। ਇੱਕ ਤਾਂ ਦਾਤਾ ਸਾਨੂੰ ਸਾਹ ਦਿੰਦਾ, ਤੁਸੀਂ ਸਾਨੂੰ ਅੰਨ ਦਿੰਦੇ, ਅਸੀਂ ਦੋਨਾਂ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ। ਹੋਰ ਤੁਸੀਂ ਸਾਨੂੰ ਕੀ ਦਿੰਦੇ ਆ? ਤੁਸੀਂ ਦਲਾਂ ਪੰਥਾਂ ਨੂੰ ਪੁੱਤ ਪਾਲ ਪਾਲ ਕੇ ਦਿੱਤੇ, ਤੁਸੀਂ ਦਲਾਂ ਪੰਥਾਂ ਨੂੰ ਬੁਲਟ ਪ੍ਰੂਫ ਗੱਡੀਆਂ ਦਿੱਤੀਆਂ, ਦਲਾਂ ਪੰਥਾਂ ਕੋਲੇ ਆਲ ਇੰਡੀਆ ਵੈਪਨ ਨੇ, ਦਲਾਂ ਪੰਥਾਂ ਕੋਲੇ ਰੋਜ਼ ਰੋਜ਼ ਅੱਗ ਲਾਉਣ ਨਾਲ ਨੋਟਾਂ ਨੂੰ ਮੁੱਕਦੇ ਨਹੀਂ ਹੈਗੇ।
ਸਤਿ ਸ੍ਰੀ ਅਕਾਲ।
ਕੋਈ ਵੀ ਇੰਨੇ ਇਕੱਠ ਵਿੱਚੋਂ ਐਸਾ ਸਿੱਖ ਨਹੀਂ ਹੈਗਾ ਜਿਹਦੇ ਕੋਲੇ ਇੰਨੀ ਜ਼ਮੀਨ ਹੋਵੇ ਜਿੰਨੀ ਇੱਕ ਦਲ ਪੰਥ ਕੋਲੇ ਆ। ਤੇ ਸਾਨੂੰ ਸੋਚਣਾ ਪੈਣਾ ਅਸੀਂ ਕਰ ਕੀ ਰਹੇ ਆ। ਜਦੋਂ ਕਿਤੇ ਰਣਨੀਤੀ ਵਿੱਚ ਫਰਕ ਪੈ ਜੇ ਨਾ, ਤੁਰਨ ਲੱਗੇ, ਉਦੋਂ ਜੰਗਾਂ ਹਾਰ ਜਾਂਦੇ ਆ। ਆਹ ਕੀ ਆ, ਕਿੱਡੀ ਕੁ ਗੱਲ ਆ, ਇਹ ਕਾਬਲ ਕੰਧਾਰ ਤੋਂ ਦੂਰ ਆ ਕਿਤੇ। ਤੁਸੀਂ ਜੰਗ ਨਹੀਂ ਕਰਨੀ, ਤੁਹਾਡਾ ਫਰਜ਼ ਥੋੜ੍ਹੀ ਆ ਜੰਗ ਕਰਨਾ। ਉਹ ਤੁਸੀਂ ਸਾਨੂੰ ਇੰਨੇ ਕਰਤਾ, ਸਾਡੇ ਕੋਲੇ ਗੱਡੀਆਂ ਨੇ ਕਰੋੜਾਂ ਕਰੋੜਾਂ ਦੀਆਂ, ਮੇਰੇ ਕੋਲੇ ਵੀ ਆ 50 ਲੱਖ ਦੀ ਗੱਡੀ, ਉਹ ਤੁਸੀਂ ਦਿੱਤੀ ਆ, ਤੁਹਾਡੀ ਆ ਗੱਡੀ। ਤੇ ਜੇ ਮੈਂ ਅੱਜ ਘਰੇ ਬਰਾਂਡੇ 'ਚ ਲਾ ਕੇ ਤੇ ਪੈ ਜਾ ਤੇ ਉੱਥੋਂ ਮੈਂ ਵੀਡੀਓ ਪਾ ਕੇ ਕਹਿ ਦਾਂ ਵੀ ਜੇ ਕਿਸਾਨ ਕਹਿਣਗੇ ਤਾਂ ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਆ, ਤੇ ਅਸੀਂ ਕੋਈ ਬਾਰਡਰ ਨਹੀਂ ਬੰਨ੍ਹ ਸਕਦੇ। ਉਹ ਤਾਂ ਇੱਥੇ ਆਉਣਾ ਪੈਣਾ। ਇਹ ਤੁਹਾਨੂੰ ਚਾਹੀਦਾ, ਜਿਵੇਂ ਤੁਸੀਂ ਕਹਿੰਦੇ ਨਾ ਅਸੀਂ ਪਿੰਡਾਂ 'ਚ ਆਏ ਲੀਡਰਾਂ ਨੂੰ ਘੇਰਾਂਗੇ ਵੀ ਤੁਸੀਂ ਸਾਡੇ ਲਈ ਕੀ ਕੀਤਾ, ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਉਹ ਤਾਂ 5 ਸਾਲਾਂ ਪਿੱਛੋਂ ਬਦਲ ਲਓਗੇ, ਬਾਬੇ ਨਹੀਂ ਬਦਲ ਸਕਦੇ ਤੁਸੀਂ।
ਤੁਹਾਡਾ ਫਰਜ਼ ਆ ਘਰੇ ਰਹਿਣਾ ਕਿਸਾਨਾਂ ਦਾ। ਤੁਸੀਂ ਸਾਨੂੰ ਫਸਲ ਦਿੰਦੇ ਆ 6 ਮਹੀਨਿਆਂ ਪਿੱਛੋਂ, ਤੁਸੀਂ ਸਾਨੂੰ, ਮੈਂ ਕਹਿਣਾ ਨਹੀਂ ਚਾਹੁੰਦਾ, ਦਸਵੰਧ ਟੈਕਸ ਦੇ ਰੂਪ 'ਚ ਦਿੰਦੇ ਆ ਗੁਰੂ ਘਰਾਂ ਨੂੰ, ਉਹਨੂੰ ਦਸਵੰਧ ਕਹਿਤਾ ਅੱਜ ਕੱਲ੍ਹ ਦੇ ਬਾਬਿਆਂ ਨੇ। ਉਹ ਕੌਣ ਸੀ ਬਾਬਾ ਦੀਪ ਸਿੰਘ ਜੀ ਹੋਣੀ ਬੁੱਢੀ ਉਮਰੇ ਜਿਨ੍ਹਾਂ ਨੇ ਸਿਰ ਤਲੀ ਤੇ ਧਰ ਕੇ ਦਰਬਾਰ ਸਾਹਿਬ ਆਜ਼ਾਦ ਕਰਵਾਇਆ? ਉਹ ਕੌਣ ਸੀ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ? ਬਾਬਾ ਬੰਦਾ ਸਿੰਘ ਬਹਾਦਰ ਹੋਣੀ ਕੌਣ ਸੀਗੇ ਜਿਨ੍ਹਾਂ ਨੇ ਚੱਪੜ ਚਿੜੀ ਤੇ ਆ ਕੇ ਮੈਦਾਨ ਫਤਿਹ ਕੀਤੇ? ਉਹ ਇਹਨਾਂ ਦੇ ਵਿੱਚੋਂ ਇਹਨਾਂ ਦੇ ਪੁਰਖੇ ਸੀਗੇ, ਵੱਡੇ ਸੀਗੇ, ਜਿਨ੍ਹਾਂ ਦੀਆਂ ਗੱਦੀਆਂ ਤੇ ਬੈਠੇ ਆ। ਬੁੱਢੇ ਦਲ ਦੀ ਗੱਦੀ, ਸਮੂਹ ਸੰਪਰਦਾਵਾਂ ਜਥੇਬੰਦੀਆਂ ਦੀ ਗੱਦੀ ਨੂੰ ਸਿਰ ਝੁਕਦਾ, ਪਰ ਸਾਡਾ ਰੋਸਾ ਹੈਗਾ ਦਲ ਪੰਥਾਂ ਦੇ ਮੁਖੀਆਂ ਦੇ ਨਾਲ। 3 ਸਾਲ ਪਹਿਲਾਂ ਵੀ ਇਹ ਗੱਲ ਕੀਤੀ ਸੀ ਤੇ ਮੇਰੇ ਤੇ ਚੜ੍ਹਾਈ ਕੀਤੀ ਇਹਨਾਂ ਨੇ। ਮੈਂ ਕਦੇ ਕੋਈ ਹਥਿਆਰ ਨਹੀਂ ਰੱਖਦਾ, ਨਾ ਮੇਰੇ ਨਾਲ ਕੋਈ ਸਿਕਿਉਰਿਟੀ ਹੁੰਦੀ ਆ, ਖੁੱਲੀ ਛੁੱਟੀ ਇਹਨਾਂ ਨੂੰ ਦਿੱਤੀ ਹੋਈ ਆ। ਪਰ ਜਿੰਨਾ ਚਿਰ ਤੁਸੀਂ ਇਹਨਾਂ ਨੂੰ ਘੇਰਦੇ ਨਹੀਂ ਨਾ ਸਾਰਿਆਂ ਨੂੰ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਕੱਲੀ ਨੌਜਵਾਨਾਂ ਦੇ ਵਿੱਚ ਸਪੈਲਟੀ ਨਹੀਂ ਖਰਾਬ ਕੀਤੀ ਇਹਨਾਂ ਨੇ, ਤੁਹਾਨੂੰ ਇੰਨੇ ਕੁ ਨਪੁੰਸਕ ਬਣਾ ਦਿੱਤਾ ਇਹਨਾਂ ਨੇ, ਬ੍ਰਹਮ ਗਿਆਨ ਵੀ ਖਰਾਬ ਕਰਤਾ। ਕੋਈ ਅੱਜ ਤੋਂ ਬਾਅਦ ਤੁਹਾਨੂੰ ਲੱਗਦਾ ਕੋਈ ਬ੍ਰਹਮ ਗਿਆਨੀ ਜੰਮੂਗਾ ਜਿਹੜੇ ਹਿਸਾਬ ਨਾਲ ਇਹ ਬੈਠੇ ਆ ਸੱਪ ਬਣੇ? ਤੁਸੀਂ ਇਹਨਾਂ ਨੂੰ ਕਹੋ, ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਇਹਨਾਂ ਕੋਲੇ ਜਾਂਦੇ ਆ, ਤੁਸੀਂ ਰੱਬ ਮੰਨਦੇ ਆ, ਸਿਰਫ ਇੱਕ ਸਵਾਲ ਕਰੋ, ਬਾਬਾ ਜੀ ਕਿਸਾਨੀ ਮੋਰਚੇ ਤੇ ਸਾਡੇ ਸਿੰਘ ਸ਼ਹੀਦ ਹੋ ਗਏ, ਬੱਚੇ ਸ਼ਹੀਦ ਹੋ ਗਏ, ਚੁੱਪ। ਗੁਰੂ ਘਰਾਂ ਨੂੰ ਅੱਗ ਲਾਤੀ, ਚੁੱਪ। ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਬੇਅਦਬੀ ਕਰਕੇ ਨਾਲੀਆਂ 'ਚ ਸਿੱਟਤਾ, ਰੂੜੀਆਂ 'ਚ ਦੱਬਤਾ, ਚੁੱਪ। ਸਾਡੇ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਚੁੱਪ। ਦੀਪ ਸਿੱਧੂ ਕਤਲ ਹੋ ਗਿਆ, ਚੁੱਪ। ਅੱਜ ਫੇਰ ਤੁਸੀਂ ਸ਼ਹੀਦ ਹੋਈ ਜਾਂਦੇ ਆ ਇੱਥੇ ਸ਼ੰਭੂ ਬਾਰਡਰ ਤੇ, ਤੁਹਾਡਾ ਕਸੂਰ ਕੀ ਆ? ਤੁਸੀਂ ਸਾਨੂੰ ਪੈਸਾ ਦਿੰਦੇ, ਤੁਸੀਂ ਸਾਨੂੰ ਅੰਨ ਦਿੰਦੇ, ਤੁਸੀਂ ਸਾਨੂੰ ਗੱਡੀਆਂ ਦਿੰਦੇ ਆ, ਤੁਹਾਡੇ ਜੇਬਾਂ 'ਚੋਂ ਪੈਸੇ ਇਕੱਠੇ ਕਰਕੇ ਅਸੀਂ ਗੁਰਦੁਆਰਿਆਂ ਤੇ ਸੋਨਾ ਚੜ੍ਹੀ ਜਾਂਦੇ ਆ ਤੇ ਉਹਦਾ ਸੁੱਖ ਤੁਹਾਨੂੰ ਨਹੀਂ ਹੈਗਾ। ਤੁਸੀਂ ਕੋਈ ਵੀ ਸੰਪਰਦਾ ਜਥੇਬੰਦੀ ਆ, ਇਹਨਾਂ ਨੇ ਬਾਹਰ ਜ਼ਮੀਨਾਂ ਲੈ ਲਈਆਂ ਤੁਹਾਡੀਆਂ ਇੱਥੋਂ ਵਾਲੀਆਂ ਵੇਚ ਕੇ। ਤੁਸੀਂ ਕਹਿੰਦੇ ਆ ਨਾ ਲੈਂਡ ਬਣਾਉਂਦੇ ਆ, ਬੰਬੇ ਤੋਂ ਆ ਕੇ ਦਿੱਲੀ ਵਾਲੇ ਆ ਕੇ ਤੁਹਾਡੀਆਂ ਜ਼ਮੀਨਾਂ ਕਵਰ ਕਰਾਉਂਦੇ ਆ, ਉਹ ਤਾਂ ਤੁਹਾਡੀ ਨਿਗਾਹ ਤਾਂ ਜਿਹੜੀਆਂ ਸੇਵਾ ਦੇ ਆੜ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਰਿਕਵਰ ਦਲਾਂ ਪੰਥਾਂ ਨੂੰ ਹੋਈ ਜਾਂਦੀਆਂ, ਉਹ ਕਿਹਨੂੰ ਦਿਸੂਗਾ? ਕੋਈ ਇੱਕ ਦਲ ਪੰਥ ਸੰਪਰਦਾ ਨਹੀਂ ਹੈਗੀ ਜਿਹਦਾ ਜ਼ਮੀਨ ਦਾ ਰੌਲਾ ਨਹੀਂ ਚੱਲਦਾ। ਇਹਨਾਂ ਨੇ ਕਤਲ ਕਰਤੇ ਆਪਦੇ ਐਂਟੀ ਬੰਦੇ ਸਾਰੇ ਜ਼ਮੀਨਾਂ ਖਾਤਰ, ਤੁਹਾਡੇ ਖਾਤਰ ਲੜਨਗੇ ਯਾਰ ਉਹ। ਕੈਨੇਡਾ, ਅਮਰੀਕਾ, ਇੰਗਲੈਂਡ, ਦੁਬਈ, ਯੂਰਪ ਦੇ ਦੇਸ਼ਾਂ ਵਿੱਚ ਜਦੋਂ ਇਹ ਬਾਬੇ ਜਾਂਦੇ ਆ, ਤੁਸੀਂ ਕਹੋ ਤੁਸੀਂ ਸਤਿਕਾਰਯੋਗ ਆ ਬਾਬਾ ਜੀ, ਸਾਨੂੰ ਜਵਾਬ ਦਿਓ, ਜਦੋਂ ਕਿਸਾਨੀ ਸੜਕਾਂ ਤੇ ਰੁਲ ਰਹੀ ਸੀਗੀ, ਤੀਜਾ ਸਾਲ ਆ ਵੀ ਰੁਲ ਰਹੀ ਸੀ ਤੇ ਉਦੋਂ ਕਿੱਥੇ ਸੀ? ਇਹ ਲੰਗਰ ਲਾਉਣ ਲਈ ਨਹੀਂ ਬਣੇਗੇ। ਲੰਗਰ ਲਾਉਣ ਲਈ ਪੈਸਾ ਤੁਸੀਂ SGPC ਨੂੰ ਦਿੰਦੇ ਆ, ਇਲਾਜ ਕਰਾਉਣਾ, ਲੰਗਰ ਲਾਉਣਾ SGPC ਦਾ ਫਰਜ਼ ਆ। ਤੁਹਾਡਾ ਫਰਜ਼ ਆ ਘਰੇ ਰਹਿਣਾ। ਤੁਸੀਂ ਬੱਚੇ ਪਾਲ ਕੇ ਦਲਾਂ ਪੰਥਾਂ ਦੇ ਵਿੱਚ ਭਰਤੀ ਕਰਦੇ ਆ, ਲੜਨਾ ਦਲਾਂ ਪੰਥਾਂ ਦਾ ਫਰਜ਼ ਆ। ਤੁਸੀਂ ਮਾੜਾ ਜਿਹਾ ਦਿਮਾਗ ਤੋਂ ਸੋਚੋ। ਬਾਬਾ ਬਲਵੀਰ ਸਿੰਘ ਬੁੱਢਾ ਦਲ, ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ, ਬਾਬਾ ਜੋਗਾ ਸਿੰਘ ਜੀ ਤਰਨਾ ਦਲ, ਹਰੀਆਂ ਵੇਲਾਂ ਵਾਲੇ ਬਾਬੇ ਜੀ, ਬਾਬਾ ਹਰਨਾਮ ਸਿੰਘ ਧੁੰਬਾ, ਪੰਜੇ ਆਉਣ ਇੱਥੇ ਘੋੜਾ ਲੈ ਕੇ, ਇਹਨਾਂ ਦੀ ਕੀ ਮਜਾਲ ਆ, ਇਹ ਰੋਕ ਜਾਣਗੇ। ਪਰ ਰੌਲਾ ਇਹ ਆ, ਉਹ ਸੈਂਟਰ ਦੇ ਨਾਲ ਗਾਂਢ ਸਾਂਢ ਕਰੀ ਫਿਰਦੇ ਆ, ਤੁਹਾਨੂੰ ਪਤਾ ਹੀ ਕੁਛ ਨਹੀਂ ਲੱਗਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਡੀ ਦੋ ਸਰਕਾਰਾਂ ਨਾਲ ਦੁਸ਼ਮਣੀ ਆ, ਇੱਕ ਤਾਂ ਸੈਂਟਰ ਦੇ ਨਾਲ ਆ, ਉਹ ਨਹੀਂ ਸਿੱਖਾਂ ਨੂੰ ਛੱਡਦੀ, ਤੇ ਖੁਦ ਸਾਰੇ ਦਲਾਂ ਪੰਥਾਂ ਨਾਲ ਦੁਸ਼ਮਣੀ ਆ ਸਾਡੀ। ਕਿਉਂ ਉਹ ਕਹਿੰਦੇ ਇਹ ਬੰਦਾ ਯਾਰ ਬੋਲਦਾ ਏ, ਸਾਡੇ ਉਲਟ ਬੋਲਦਾ, ਇਹਨੂੰ ਖਤਮ ਕਰੋ ਕਿਸੇ ਹਿਸਾਬ ਨਾਲ। ਅਸੀਂ ਫੇਰ ਵੀ ਨਹੀਂ ਸਾਨੂੰ ਕਿਸੇ ਚੀਜ਼ ਦੀ ਪਰਵਾਹ, ਕੋਈ ਬੰਦਾ ਮੇਰੇ ਨਾਲ ਹੀ ਤੁਰਿਆ ਫਿਰਦਾ, ਇਕੱਲੇ ਰਹਿੰਦੇ ਆ, ਠੀਕ ਆ। ਸਾਰਾ ਕੁਝ ਤੁਸੀਂ ਦਿੱਤਾ, ਤੁਹਾਡੀ ਖਾਤਰ ਮਰਨਾ। ਜਿਸ ਦਿਨ ਇੱਥੋਂ ਮੋਰਚੇ ਦੇ ਆਗੂ ਇਹ ਗੱਲ ਕਹਿਣਗੇ ਵੀ ਫਤਿਹ ਹੀ ਕਰਨਾ ਬਸ, ਤੇ ਭਾਵੇਂ ਇੱਥੇ ਹੀ ਗੋਲੀ ਵੱਜ ਜੇ ਤੇ ਮੂਹਰੇ ਤੁਰਾਂਗੇ, ਪਿੱਛੇ ਨਹੀਂ ਹਟਾਂਗੇ। ਤੇ ਪਰ ਹਮੇਸ਼ਾ ਗੱਲ ਯਾਦ ਰੱਖਿਓ, ਇਹ ਦੋ ਸਰਕਾਰਾਂ ਦੀ ਗੱਲ ਕੀਤੀ ਹੈ ਤੇ ਦੋਵਾਂ ਸਰਕਾਰਾਂ ਨੂੰ ਸਮਝੋ। ਇੱਕ ਤਾਂ ਥੋਥੋਂ ਧੱਕੇ ਨਾਲ ਲੈਂਦੇ ਆ ਜ਼ਮੀਨਾਂ ਤੇ ਦੂਜਾ ਪਿਆਰ ਨਾਲ ਲੈਂਦੇ ਆ। ਕਹਿੰਦੇ ਜਦੋਂ ਗੁੜ ਦਿੱਤਿਆਂ ਮਰਦਾ ਨਾ ਤੇ ਫਿਰ ਜ਼ਹਿਰ ਦੇਣ ਦੀ ਲੋੜ ਨਹੀਂ। ਮੈਂ ਕਹਿੰਦਾ ਫਿੱਟੇ ਮੂੰਹ ਜਾ ਲੱਖ ਰੁਪਈਆ ਕਿਸੇ ਦਲ ਪੰਥ ਤੋਂ ਮੰਗ ਕੇ ਤਾਂ ਦਿਖਾਓ। ਉਹ ਤੁਹਾਡੇ 84 'ਚ ਵੀ ਸ਼ਹੀਦ ਹੋ ਗਏ, ਤੁਹਾਡੇ 47 'ਚ ਵੀ ਸ਼ਹੀਦ ਹੋਏ, 84 'ਚ ਵੀ ਸ਼ਹੀਦ ਹੋਏ, ਤੁਹਾਡੇ ਨੌਜਵਾਨ ਅੱਜ ਨਸ਼ਿਆਂ ਦੇ ਟੀਕੇ ਲਾ ਕੇ ਸ਼ਹੀਦ ਹੋਈ ਜਾਂਦੇ ਆ। ਕੁਛ ਕੀਤਾ ਇਹਨਾਂ ਨੇ? ਇਹਨਾਂ ਨੇ ਨਹੀਂ ਕਰਨਾ ਬਾਈ ਜੀ। ਇਹ ਤਾਂ ਆਪਾਂ ਨੂੰ ਨੌਜਵਾਨਾਂ ਨੂੰ ਸੋਚਣਾ ਪੈਣਾ। ਇਹਨਾਂ ਦਾ ਖਹਿੜਾ ਛੱਡੋ ਤੇ ਜਾਂ ਇਹਨਾਂ ਨੂੰ ਕਹੋ ਭਾਈ ਜੀ ਆਓ ਸਵੇਰੇ ਘਰਾਂ ਨੂੰ ਕਹੋ ਅਸੀਂ ਤਾਂ ਚੱਲਦੇ ਆ ਭਾਈ, ਤੁਹਾਨੂੰ ਸਾਰਾ ਕੁਝ ਦਿੰਨੇ, ਲੜੋ। ਉਹ ਕਾਹਤੋਂ ਖੜੇ ਆ ਪਤਾ? ਨੀਲੀਆਂ ਵਰਦੀਆਂ ਵਾਲੇ, ਉਹਨਾਂ ਨੂੰ ਤਨਖਾਹ ਮਿਲਦੀ ਆ, ਉਹਨਾਂ ਖਾਤਰ ਮਰਨ ਲਈ ਖੜੇ ਆ। ਤੇ ਸਾਨੂੰ ਤੁਸੀਂ ਤਨਖਾਹ ਦੇ ਰੂਪ 'ਚ ਦਸਵੰਧ ਦਿੰਦੇ ਆ। ਸਾਡੇ ਕੋਲੇ ਕਰੋੜਾਂ ਰੁਪਈਆ, ਕਿਸੇ ਨੇ ਮੈਕ ਤੇ ਇਹ ਗੱਲ ਨਹੀਂ ਕਹਿਣੀ। ਮੈਨੂੰ 4 ਸਾਲਾਂ ਦੇ ਵਿੱਚ ਕਰੋੜਾਂ ਰੁਪਈਆ ਸਿੱਖਾਂ ਨੇ ਦਿੱਤਾ, ਮੈਨੂੰ ਖੁਦ ਨੂੰ, ਮੈਂ ਆਪਦੇ ਮੂੰਹੋਂ ਇਹ ਗੱਲ ਕਹਿਣਾ। ਇੱਕ ਵੀ ਪੈਸਾ ਦਿਖਾ ਦਿਓ, ਜੇ ਅੱਜ 1200 ਰੁਪਈਏ ਤੋਂ ਵੱਧ ਵੀ ਮੇਰੇ ਕੋਲੇ ਨਿਕਲੇ ਤੇ ਗੋਲੀ ਮਾਰ ਦਿਓ। ਸਾਰਾ ਪੈਸਾ ਸਿੱਖਾਂ ਤੇ ਲਾਇਆ, ਖੁਦ ਪਰਿਵਾਰ ਨੂੰ ਛੱਡ ਕੇ ਇੱਥੇ ਬੈਠਾ। ਤਿੰਨ ਭੈਣਾਂ ਸੀ, ਤਿੰਨਾਂ ਭੈਣਾਂ ਦੇ ਵਿਆਹ ਤੇ ਦੋ, ਇੱਕ ਦੇ ਤਾਂ ਪਤਾ ਹੀ ਨਹੀਂ ਲੱਗਾ ਵਿਆਹ ਕਦੋਂ ਹੋ ਗਿਆ, ਦੋ ਤੇ ਮੌਕੇ ਤੇ ਗਿਆ। ਸਾਨੂੰ ਪਤਾ ਹੀ ਨਹੀਂ ਦਾਦੇ ਦਾਦੀ ਦੀ ਮੌਤ ਹੋਈ ਤੇ ਭੋਗ ਪੈ ਗਿਆ। ਅਸੀਂ ਕਿਸੇ ਦਾ ਕੋਈ ਦੇਣਾ ਯਾਰ? ਤੁਸੀਂ ਸਵਾਲ ਕਰੋ ਇੱਕ ਵਾਰੀ ਇਹਨਾਂ ਨੂੰ, ਸਰਕਾਰਾਂ ਦੀ ਗੱਲ ਨਾ ਕਰੋ, ਜਿਹੜੀ ਤੁਹਾਡੀ ਸੱਚੀ ਸਰਕਾਰ ਆ ਉਹਨੂੰ ਸਵਾਲ ਕਰੋ ਵੀ ਬਾਬਾ ਜੀ ਅਸੀਂ ਸਾਡੇ ਬੱਚੇ ਤੁਹਾਡੇ ਦਲਾਂ ਪੰਥਾਂ ਦੇ ਵਿੱਚ ਆ, ਤੁਸੀਂ ਕਰ ਕੀ ਰਹੇ ਆ? ਉਹਨਾਂ ਨੂੰ ਵੀਡੀਓ ਪਾਉਣ ਦੀ ਲੋੜ ਨਹੀਂ, ਉਹਨਾਂ ਨੇ ਤੁਹਾਨੂੰ ਇਹ ਗੱਲ ਕਹਿਣੀ ਆ, ਕਿਸਾਨੋ ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਸੀ। ਤੇ ਸਵੇਰੇ ਇੱਥੇ ਘੋੜੇ ਹੋਣ, ਆਲ ਇੰਡੀਆ ਵੈਪਨ ਆ, ਇਹਨਾਂ ਨੇ ਸਰਕਾਰ ਨੂੰ ਪੁੱਛ ਕੇ ਗੋਲੀ ਚਲਾਉਣੀ ਆ। ਦਲਾਂ ਪੰਥਾਂ ਵਾਲਿਆਂ ਨੇ ਤਾਂ ਕਿਸੇ ਨੂੰ ਪੁੱਛਣਾ ਹੀ ਨਹੀਂ, ਅਰਦਾਸ ਕਰਕੇ ਉਹਨਾਂ ਨੇ ਤੁਹਾਨੂੰ ਲਾਲ ਕਿਲੇ ਤੇ ਲੈ ਜਾਣਾ ਸਵੇਰ ਤੱਕ। ਇੱਕ ਵਾਰੀ ਕਹਿ ਕੇ ਤਾਂ ਵੇਖੋ।
ਆਪਣੇ ਫਰਜ਼ ਪਛਾਣੋ, ਐਵੇਂ ਪੁੱਤ ਨਾ ਮਰਵਾਓ, ਐਵੇਂ ਬਜ਼ੁਰਗੋ ਤੁਸੀਂ ਐ ਨਾ ਕਰੋ। ਤੁਸੀਂ ਮਾੜਾ ਜਿਹਾ ਵੇਖੋ, ਤੁਹਾਡੇ ਲੜਨ ਖਾਤਰ ਅਸੀਂ ਬਣੇ ਆ, ਸਾਡਾ ਸਿਰ ਲੈ ਲਓ, ਅਸੀਂ ਤੁਹਾਨੂੰ, ਸਾਨੂੰ ਤੁਸੀਂ ਪਾਲਿਆ ਆ, ਸਾਨੂੰ ਇੰਨਾ ਕੁਛ ਤੁਸੀਂ ਦਿੱਤਾ, ਜੇ ਅਸੀਂ ਤੁਹਾਡੇ ਤੋਂ ਭੱਜਾਂਗੇ ਤਾਂ ਅਸੀਂ ਕਿੱਥੇ ਮੂੰਹ ਦਿਖਾਵਾਂਗੇ? ਮੈਂ ਤਾਂ ਇਹ ਵੀ ਮਹਿਸੂਸ ਕੀਤਾ, ਅੱਜ ਦਸਵੇਂ ਪਾਤਸ਼ਾਹ ਕਲਗੀਧਰ ਪਿਤਾ ਜੀ ਆਉਣ, ਉਹ ਸਾਰਿਆਂ ਨੂੰ ਛੱਡ ਕੇ, ਕਾਲੇ ਚੋਰ ਨੂੰ ਵੀ ਛੱਡ ਕੇ ਇਹਨਾਂ ਨੂੰ ਸੰਗਲ ਲਾਉਣਗੇ। ਓਏ ਤੁਹਾਡੇ ਲਈ ਚਾਰ ਪੁੱਤ ਵਾਰੇ ਅਸੀਂ ਦੋ ਸਰਹੰਦ 'ਚ ਤੇ ਚਮਕੌਰ 'ਚ, ਤੇ ਤੁਸੀਂ ਉਹ ਗੱਦੀਆਂ ਸਾਂਭੀਆਂ ਸਾਰੇ ਦਲਾਂ ਪੰਥ ਵਾਲਿਆਂ ਨੇ, ਤੇ ਤੁਹਾਡੀ ਖਾਤਰ ਅੱਜ ਫੇਰ ਕਿੰਨੇ ਪੁੱਤ ਸ਼ਹੀਦ ਹੋਈ ਜਾਂਦੇ ਆ।